ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਮੈਂ ਤੁਹਾਨੂੰ ਤੁਹਾਨੂੰ ਪਤਾ ਹੀ ਹੈ, ਜਿਵੇਂ ਰਾਤ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਤੁਹਾਨੂੰ ਦੱਸੂੰਗਾ, ਸਾਰਾ ਕੁਝ ਐਕਸਪਲੇਨ ਕਰੂੰਗਾ ਕਿ ਕਿੰਨੀ ਠੰਡ ਆ। ਤੇ ਉਦੋਂ ਬਾਹਲੀ ਰਾਤ ਹੋ ਗਈ ਸੀ ਤੇ ਸਾਨੂੰ ਨੀਂਦ ਆ ਗਈ ਸੀ। ਤਾਂ ਹੁਣ ਮੈਨੂੰ ਟਾਈਮ ਮਿਲਿਆ, ਤਾਂ ਹੁਣ ਮੈਂ ਤੁਹਾਨੂੰ ਸਾਰਾ ਕੁਝ ਐਕਸਪਲੇਨ ਕਰਦਾ ਤੇ ਮੈਂ ਤੁਹਾਨੂੰ ਸਾਰੀ ਠੰਡ ਠੁੰਡ ਸਾਰਾ ਕੁਝ ਦਿਖਾਉਣਾ, ਤੁਹਾਨੂੰ ਵੇਵਸ ਠੰਡ ਦੇ ਉਹ ਵੀ ਦਿਖਾਉਣਾ, ਜਿਵੇਂ ਆ ਪਹਾੜ ਵਾਂਗੂ ਜਿਹੇ ਬਣੇ ਹੋਏ ਆ ਜਿਹੜੇ ਬੰ ਲੋਕਾਂ ਨੇ ਸਾਫ਼ ਕੀਤੇ ਆ। ਤੇ ਤੁਸੀਂ ਦੇਖ ਸਕਦੇ ਹੋ ਗੱਡੀ ਉੱਤੇ ਕਿੰਨੀ ਸਨੋ ਆ, ਤੇ ਹੁਣੇ ਵੀ ਮਾੜੀ ਮਾੜੀ ਸਨੋ ਪੈ ਰਹੀ ਆ, ਤੁਹਾਨੂੰ ਦਿਖਦੀ ਤਾਂ ਨਹੀਂ ਕਿਉਂਕਿ ਬਰੀਕ ਬਰੀਕ ਆ। ਤੇ ਹੁਣ ਮੈਂ ਤੁਹਾਨੂੰ ਸਾਰਾ ਕੁਝ ਦਿਖਾਉਣਾ, ਇੱਧਰ ਜਾ ਕੇ ਦਿਖਾਉਣਾ ਮੈਂ। ਆਵੇ ਗਾਇਸ, ਤੁਹਾਨੂੰ ਸਾਰੀ ਠੰਡ ਦਿਖਾ ਸਕਦਾ ਮੈਂ। ਆਹ ਦੇਖੋ ਗਾਇਸ, ਢੇਰ ਪਏ ਆ ਇੱਥੇ, ਤੇ ਉਹ ਦੂਰ ਤੱਕ ਸਨੋ ਪਈ ਹੋਈ ਆ। ਤੇ ਉਹ ਰੈਬਿਟ, ਕਿਉਂਕਿ ਰੈਬਿਟਾਂ ਨੂੰ ਕਦੇ ਕਦੇ ਸਨੋ ਵਿੱਚ ਰਹਿਣਾ ਪਸੰਦ ਆ, ਕਦੇ ਕਦੇ ਕੋਈ ਰੈਬਿਟਸ ਨੂੰ। ਤੇ ਆਵੇ ਕੋਈ ਸਾਡੀ ਕਾਰ, ਤੇ ਆ ਕਾਰ ਤੋਂ ਨੈਕਸਟ ਕਾਰ ਮੇਰੀ ਮੰਮੀ ਦੀ ਆ, ਕਿਉਂਕਿ ਮੰਮੀ ਨੇ ਕੰਮ ਤੇ ਜਾਣਾ ਹੁੰਦਾ, ਕਿਉਂਕਿ ਇੱਕ ਗੱਡੀ 'ਚ ਮੇਰੇ ਪਾਪੇ ਨੇ ਵੀ ਜਾਣਾ ਹੁੰਦਾ, ਤਾਂ ਗੱਡੀਆਂ ਲੈਣੀਆਂ ਪਈਆਂ। ਤੇ ਹੁਣ ਕੋਈ ਕੋਈ ਟਾਈਮ ਗੱਡੀਆਂ ਨੂੰ ਸਟੱਕ ਵੀ ਹੋ ਜਾਂਦੀਆਂ ਗੱਡੀਆਂ, ਤਾਂ ਅਸੀਂ ਪਿੱਕਾ ਫੋਰ ਬਾਈ ਫੋਰ ਲਿਆ, ਪਰ ਉਹ ਗੱਡੀ ਕਦੇ ਕਦੇ ਹੋ ਸਕਦਾ ਕਿ ਫਸ ਜੇ, ਪਰ ਅਸੀਂ ਫੁੱਲ ਧਿਆਨ ਰੱਖਦੇ ਹਾਂ। ਤੇ ਗਾਇਸ, ਆਹ ਦੇਖੋ ਸਾਡੇ ਘਰ ਉੱਤੇ ਕਿੰਨੀ ਸਨੋ ਪਈ ਹੋਈ ਆ, ਤੇ ਇਸ ਘਰ ਉੱਤੇ ਵੀ ਬਹੁਤ ਸਨੋ, ਤੇ ਤੁਸੀਂ ਦੇਖ ਸਕਦੇ ਆ ਬਾਹਲੀ ਸਨੋ ਆ। ਤੇ ਸਾਈਡ ਵਾਕ ਵੀ ਫੁੱਲ ਭਰੀ ਹੋਈ ਆ। ਤੇ ਠੰਡ ਮਾਈਨਸ ਥਰਟੀ ਟੂ ਆ ਹੁਣ ਚੱਲੀ ਜਾਂਦਾ। ਤੇ ਗਾਇਸ ਦੇਖ ਲਓ, ਗਲੀਆਂ ਅੰਦਰ ਵੀ ਬਾਹਲੀ ਸਨੋ ਆ, ਤੇ ਤੁਸੀਂ ਕੋਟ ਪਾ ਕੇ ਹੀ ਬਾਹਰ ਜਾ ਸਕਦੇ ਆ, ਤੇ ਗਲਵਸ ਗਲੂਵ ਸਾਰਾ ਕੁਛ ਪਾ ਲੈਣਾ, ਤੇ ਗਲਵਸ ਗਲੂਵਸ ਬਿਨਾਂ ਤੁਸੀਂ ਬਾਹਰ ਹੀ ਨਹੀਂ ਆ ਸਕਦੇ, ਕਿਉਂਕਿ ਤੁਸੀਂ ਵੈਦਰ ਦੇਖ ਹੀ ਸਕਦੇ ਆ ਕਿਹੋ ਜਿਹਾ, ਤੇ ਗ੍ਰੇ ਗ੍ਰੇ ਸਾਰਾ ਕੁਛ ਗ੍ਰੇ। ਤੇ ਠੰਡ ਕਰਕੇ ਕਿੰਨਾ ਕੁਛ ਹੋ ਗਿਆ, ਮੇਰੇ ਕੋਲ ਚੱਜ ਨਾਲ ਬੋਲਿਆ ਵੀ ਨਹੀਂ ਜਾਂਦਾ ਕਿਉਂਕਿ ਬਾਹਲੀ ਠੰਡ ਆ ਨਾ, ਤਾਂ ਕਦੇ ਕਦੇ ਬੋਲਿਆ ਵੀ ਨਹੀਂ ਜਾਂਦਾ ਹੁੰਦਾ। ਉਧਰੋਂ ਮਾੜੀ ਜਿਹੀ ਹੀਟ ਆਈ ਜਾਂਦੀ ਆ, ਪਰ ਘੱਟ ਹੀਟ ਆ, ਠੰਡੀ ਠੰਡੀ।
ਤੇ ਆਹ ਦੇਖੋ ਗਾਇਸ, ਘਰਾਂ ਦੇ ਅੰਦਰ ਤੱਕ ਵੀ ਸਨੋ ਆ ਜਾਂਦੀ ਆ, ਪਰ ਹੁਣ ਗੇਟ ਬੰਦ ਹੀ ਆ, ਤਾਂ ਹੁਣ ਸਾਨੂੰ ਕੋਈ ਟੈਨਸ਼ਨ ਨਹੀਂ। ਪੌੜੀਆਂ ਉੱਤੇ ਵੀ ਮਾੜੀ ਮਾੜੀ ਸਨੋ ਆ, ਪਰ ਉਸ ਘਰ ਵਾਲਿਆਂ ਦੇ ਪੌੜੀਆਂ 'ਚ ਬਹੁਤ ਆ। ਗਾਇਸ, ਹੁਣ ਮੈਂ ਤੁਹਾਨੂੰ ਕੱਲ੍ਹ ਨੂੰ ਦਿਖਾਊਂਗਾ ਸਨੋ ਕਿਹੋ ਜਿਹੀ ਆ, ਤੇ ਕੱਲ੍ਹ ਨੂੰ ਮੈਂ ਟੈਂਪ ਟੈਂਪ ਕੀ ਕਹਿੰਦੇ ਆ, ਉਹ ਵੀ ਦਿਖਾਊਂਗਾ ਕਿੰਨਾ ਕੁ ਕਿੰਨੀ ਕੁ ਚੱਲ ਰਹੀ ਆ ਠੰਡ। ਤਾਂ ਮੈਂ ਹੌਲੀ ਭੁੱਲ ਹੀ ਗਿਆ ਸੀ, ਤਾਂ ਮੈਂ ਤੁਹਾਨੂੰ ਕੱਲ੍ਹ ਨੂੰ ਦਿਖਾਊਂਗਾ ਟੈਂਪਰੇਚਰ ਕਿ ਕਿੰਨਾ ਕੁ ਆ। ਤੇ ਗਾਇਸ, ਇੰਨੇ ਕੀ ਇੰਨੇ ਕੁ ਸਨੋ ਆ, ਤੇ ਮੈਂ ਤੁਹਾਨੂੰ ਦੂਰ ਤੱਕ ਕੱਲ੍ਹ ਨੂੰ ਦਿਖਾਊਂਗਾ, ਕਿਉਂਕਿ ਕੱਲ੍ਹ ਨੂੰ ਧੁੱਪ ਜਿਹੀ ਚੜੂਗੀ, ਮੈਨੂੰ ਲੱਗਦਾ ਧੁੱਪ ਜਿਹੀ ਚੜੂਗੀ। ਜਦੋਂ ਧੁੱਪ ਚੜ੍ਹੀ ਮੈਂ ਤੁਹਾਨੂੰ ਸਾਰਾ ਕੁਝ ਦਿਖਾ ਸਕਦਾ, ਕਿਉਂਕਿ ਹੁਣ ਤਾਂ ਬਾਹਲੀ ਠੰਡ ਹੋਈ ਆ। ਤੇ ਅੱਜ ਲਈ ਬਸ ਇੰਨਾ ਕੁ, ਤੇ ਕੱਲ੍ਹ ਨੂੰ ਮੈਂ ਤੁਹਾਨੂੰ ਬਹੁਤ ਕੁਛ ਦਿਖਾਊਂਗਾ। ਤਾਂ ਬਾਹਲੀ ਸਨੋ ਪੈ ਰਹੀ ਹੈ ਕੈਨੇਡਾ 'ਚ। ਮੈਂ ਕੱਲ੍ਹ ਹੀ ਇੰਡੀਆ ਇੰਡੀਆ ਤੋਂ ਕੈਨੇਡਾ ਆਇਆ, ਤੇ ਬਾਹਲੀ ਠੰਡ ਸੀਗੀ, ਕੱਲ੍ਹ ਗੱਡੀ ਵੀ ਫਸ ਗਈ ਸੀ। ਤਾਂ ਫੋਰ ਫਿਰ ਅਸੀਂ ਬਹੁਤ ਕੋਸ਼ਿਸ਼ ਕੀਤੀ ਕੱਢਣ ਦੀ। ਮੇਰੀ ਮੰਮੀ ਕੀ ਕਿੰਨੀ ਠੰਡ ਆ ਬੈਕ ਯਾਰਡ 'ਚ। ਦੇਖੋ ਗਾਇਸ, ਆਹ ਆ ਕਿੰਨਾ ਸਨੋ ਪਈ ਆ ਇਹਦੇ ਉੱਤੇ, ਤੇ ਉਧਰ ਸਾਰੀਆਂ ਗੱਡੀਆਂ ਜਾਈ ਜਾਂਦੀਆਂ, ਉਹਨਾਂ ਨੂੰ ਵੀ ਧਿਆਨ ਨਾਲ ਚਲਾਉਣਾ ਪੈਂਦਾ, ਕਿਉਂਕਿ ਸਨੋ ਤੁਸੀਂ ਆਪ ਹੀ ਦੇਖ ਸਕਦੇ ਆ। ਤੇ ਘਰਾਂ ਦੇ ਉੱਤੇ ਦੇਖ ਲਓ ਗਾਇਸ ਕਿੰਨੀ। ਤੇ ਆਹ ਮੇਰਾ ਨਿੱਕਾ ਬ੍ਰਦਰ, ਇਹਦਾ ਨਾਮ Jai singh ਆ। ਇਹ ਮੇਰੀ ਗੰਨ ਖੇਡੀ ਜਾਂਦਾ, ਤੇ ਇਹ ਇੱਕ ਸਾਲਾਂ ਦਾ, ਤੇ ਇਹ ਬੋਲਣ ਲੱਗ ਗਿਆ ਮਾੜਾ ਜਿਹਾ, ਬੜੀ ਸ਼ੈਤਾਨੀ ਕਰਦਾ ਤੇ ਮਾਰਦਾ ਮੇਰੇ ਕਦੇ ਕਦੇ, ਪਰ ਉਵੇਂ ਬਹੁਤ ਸੋਹਣਾ, ਤੁਸੀਂ ਆਪ ਹੀ ਦੇਖ ਸਕਦੇ ਆ। ਭੋਲੂ ਜਿਹਾ। ਇਹਨੇ ਸ਼ਰਟ ਬਾਹਲੀ ਸੋਹਣੀ ਪਾਈ ਆ ਅੱਜ। ਹੈਂ ਹੈਂ ਜੀ, ਤੇ ਸੋਹਣੀ ਪਾਈ ਹੈ ਨਾ। ਹੁਣ ਸਾਡੀ ਡੈਕ ਤੇ ਦੇਖੋ ਕਿੰਨੀ ਸਨੋ, ਤੁਸੀਂ ਤੁਹਾਨੂੰ ਮੈਂ ਦਿਖਾਈ ਜਾਂਦਾ, ਦੇਖ ਲਓ। ਤੇ ਹੁਣ ਮੈਂ ਹਾਫ ਵੀਡੀਓ ਹੁਣ ਮੈਂ ਤੁਹਾਨੂੰ ਬਾਅਦ ਦਿਖਾਊਂਗਾ ਜਦੋਂ ਮਾੜੀ ਜਿਹੀ ਧੁੱਪ ਜਿਹੀ ਚੜ੍ਹ ਗਈ। ਹੁਣ ਮੈਂ ਤੁਹਾਨੂੰ ਕੱਲ੍ਹ ਨੂੰ ਦਿਖਾਊਂਗਾ ਕਿ ਕਿੰਨੀ ਠੰਡ ਹੋਊਗੀ ਕੱਲ੍ਹ ਨੂੰ, ਠੀਕ ਆ। ਤੇ ਤੁਸੀਂ ਦੇਖ ਲਿਓ ਫਿਰ ਕੱਲ੍ਹ ਨੂੰ, ਕਿਉਂਕਿ ਹੁਣ ਬਾਹਰ ਜਾਣ ਦਾ ਮੌਸਮ ਹੀ ਨਹੀਂ ਹੈਗਾ। ਦੇਖੋ, ਉੱਤੇ ਪੂਰਾ ਹੀ ਗ੍ਰੇ ਹੋਇਆ ਪਿਆ। ਤਾਂ ਫਿਰ ਤਾਂ ਸਟੋਰ ਵੀ ਕਦੇ ਕਦੇ ਬੰਦ ਆ। ਹੁਣ ਸਾਨੂੰ ਛੁੱਟੀਆਂ, ਕਿਉਂਕਿ ਤੁਹਾਨੂੰ ਬਾਹਲੀ ਠੰਡ ਆ ਨਾ, ਥਰਟੀ ਟੂ ਜਾਂ ਬੜੀ ਮਾਈਨਸ ਤੇ ਮਾਈਨਸ ਆ ਤੇ ਬਾਹਲੀ ਠੰਡ ਆ, ਤਾਂ ਹੀ ਤਾਂ ਮੈਂ ਅੰਦਰ ਆਇਆ। ਤੇ ਅੰਦਰ ਆ ਕੇ ਹੁਣ ਮੈਨੂੰ ਮਾੜਾ ਜਿਹਾ ਹੋਇਆ ਤੇ ਹੁਣ ਮੇਰੇ ਪੈਰ ਵੀ ਠੰਡੇ ਹੋ ਗਏ ਸੀ, ਤਾਂ ਮੈਂ ਹੀਟਰ ਜੇ ਤੇ ਖੜਾ ਤੇ ਤੇ ਗਰਮ ਜਿਹੀ ਹੀਟ ਆਉਂਦੀ ਆ। ਤੇ ਦੇਖੋ ਗਾਇਸ, ਹੁਣ ਹਾਫ ਵੀਡੀਓ ਮੈਂ ਤੁਹਾਨੂੰ ਕੱਲ੍ਹ ਨੂੰ ਦੱਸੂੰਗਾ ਤੇ ਮੈਂ ਤੁਹਾਨੂੰ ਦੱਸੂੰਗਾ।